ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਜੀ ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ ਸੱਤ, ਜਿਨ੍ਹਾਂ 'ਚੋਂ ਤਿੰਨ ਕੱਟੀਆਂ ਨੇ ਤੇ ਚਾਰ ਵੱਛੀਆਂ ਨੇ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਈ। ਨਾਮ ਜੀ ਪਿੰਦੂ ਆ ਜੀ, ਪਿੰਡ ਜੀਤਾ ਸਿੰਘ ਵਾਲਾ ਜੀ ਤੇ ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਨੜਿਨਵੇਂ ਇਕਵੰਜਾ ਉਨਾਸੀ ਤਿੰਨ ਤੇਰਾਂ ਜੀ।
ਠੀਕ ਹੈ ਜੀ, ਅੱਜ ਟੋਟਲ ਸੱਤ ਨਗ ਆ ਜੀ।
ਹਾਂਜੀ, ਸੱਤ ਨਾਗ ਆ ਜੀ।
ਤੇ ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਆ, ਕੱਲੀਆਂ ਕੱਟੀਆਂ ਤੇ ਵੱਛੀਆਂ ਦਾ ਬਾਈ ਕੰਮ ਕਰਦਾ। ਹਰ ਵਕਤ ਹੀ ਮੰਨ ਲਓ ਦਸ ਪੰਦਰਾਂ ਦੇ ਕਰੀਬ ਵੱਛੀਆਂ ਕੱਟੀਆਂ ਅਵੇਲੇਬਲ ਹੁੰਦੀਆਂ ਨੇ ਤੇ ਬਾਈ ਨਾਲ ਫੋਨ ਕਰਕੇ ਕੋਈ ਵੀ ਵੀਰ ਘਰੇ ਆ ਸਕਦਾ ਜੀ। ਇਧਰੋਂ ਹੀ ਸ਼ੁਰੂ ਕਰਦੇ ਆ ਵੀਰੇ, ਉਮਰ ਕਿੰਨੀ ਕੁ ਆ ਜੀ ਇਹਦੀ?
ਇਹ ਉਮਰ ਹੋਊਗੀ ਛੇ ਸੱਤ ਮਹੀਨੇ ਹੋਊਗੀ ਜੀ।
ਠੀਕ ਆ, ਫੋਟ ਸ਼ਾਂ ਕੋਈ ਨਹੀਂ ਜੀ ਇਹਨਾਂ ਦੇ।
ਨਹੀਂ, ਇਹ ਮਾੜਾ ਬਸ ਸਹੀ ਹੈ ਜੀ।
ਲਓ ਜੀ, ਉਹ ਤਾਂ ਵੈਸੇ ਹੀ ਆ, ਉਹ ਐਟ ਜਾ ਜੀ ਇੱਕ, ਉਹਨੂੰ ਆਪਾਂ ਫੋਟ ਨਹੀਂ ਕਹਿ ਸਕਦੇ, ਵੈਸੇ ਹੀ ਆ ਜਾਂਦਾ ਹੁੰਦਾ ਲੇਵੇ ਤੇ ਐਚ ਐਫ ਤੇ ਜ਼ਿਆਦਾਤਰ ਆ ਜਾਂਦਾ ਜੀ।
ਹਾਂ,
ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਜੋੜੇ ਦਾ ਕਰਨਾ ਜੀ?
ਇਹ ਜੋੜੇ ਦਾ ਹੀ ਕਰਦੇ ਆ ਜੀ। ਹਾਂਜੀ, ਇਹ ਹੋਊ
ਦੋ ਨੰਬਰ ਦੀ ਡਿਮਾਂਡ ਕੀ ਹੈ? ਇਹਦੀ ਉਮਰ ਕਿੰਨੀ ਹੈ ਜੀ?
ਇਹ ਜੀ ਹੋਊਗੀ ਦਸ ਗਿਆਰਾਂ ਮਹੀਨੇ ਦੀ।
ਠੀਕ ਹੈ, ਝੋਲੀ ਬੜੀ ਖੂਬਸੂਰਤ ਹੈ ਜੀ, ਥਣ ਕੱਲਾ ਕੱਲਾ ਨਿਖਣਵਾ, ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਹੈ, ਜਾਤ ਬਰੀਡ ਦੀ ਪੂਰੀ ਸਾਂਭਣ ਵਾਲੀ ਚੀਜ਼ ਹੈ।
ਹਾਂਜੀ,
ਜਿੱਦੇ ਵੈੜ ਤਿਆਰ ਹੋ ਗਈ ਟੌਪ ਦੀ ਤਿਆਰ ਹੋਣੀ ਹੈ ਜੀ। ਤੇ ਜੋੜੇ ਦੀ ਡਿਮਾਂਡ ਜੀ ਜੋੜੇ ਦਾ?
ਇਹਦਾ ਬਾਈ ਹਜ਼ਾਰ ਰੁਪਈਆ ਜੀ। ਹਾਂਜੀ,
ਠੀਕ ਆ, ਕੱਲੀ ਕੱਲੀ ਲਊ ਤਾਂ ਫੋਨ ਤੇ ਹੋ ਜਾਊਗਾ ਜੀ।
ਹਾਂ, ਉਹ ਫੋਨ ਤੇ ਹੋ ਜੂਗਾ ਜੀ।
ਠੀਕ ਹੈ ਜੀ, ਤਿੰਨ ਨੰਬਰ ਵੀਰੇ, ਇਹਦੀ ਵੀ ਤੁਹਾਨੂੰ ਝੋਲੀ ਦਿਖਾ ਦਿੰਨੇ ਆ। ਦੰਦੋ ਸਾਰੀਆਂ ਗਰੰਟਡ ਖੀਰੇ ਪਸ਼ੂ ਹੈ ਜੀ।
ਹਾਂਜੀ ਹਾਂਜੀ, ਖੀਰੇ ਖੀਰੇ।
ਠੀਕ ਹੈ ਜੀ, ਇਹਦੀ ਤਿੰਨ ਤਿੰਨ ਨੰਬਰ ਦੀ ਉਮਰ ਜੀ
ਇਹ ਹੋਊਗੀ ਅੱਠ ਕੁ ਮਹੀਨੇ ਹੋਊਗੀ ਇਹਦੀ।
ਲਗਭਗ ਅੱਠ ਨੌ ਮਹੀਨਿਆਂ ਦੇ ਆਸ-ਪਾਸ ਹੀ ਆ ਸਾਰੀਆਂ।
ਹਾਂ ਹਾਂ,
ਝੋਲੀ ਇਹਦੀ ਵੀ ਚੈੱਕ ਕਰ ਲਓ, ਫੋੜ ਸ਼ੰਕ ਭੂਰਾ ਵੀ ਨਹੀਂ, ਇੱਕ ਪੁਆਇੰਟ ਵੀ ਨਹੀਂ, ਚਾਰ ਚਾਰ ਥਾਣੀਆਂ, ਬਾਕੀ ਸੰਭੀਆਂ ਪਲੀਆਂ ਹਾਈਟ ਵਾਲੀਆਂ ਨੇ। ਤੇ ਆਹ ਜੋੜੇ ਦੀ ਡਿਮਾਂਡ ਦੋ ਨੰਬਰ ਇਹਦਾ ਛੱਬੀ ਹਜ਼ਾਰ ਰੁਪਈਆ।
ਇਹਦੇ ਛੱਬੀ ਹਜ਼ਾਰ ਰੁਪਈਆ ਜੀ। ਹਾਂ,
ਜੇ ਕੋਈ ਕੱਲੀ ਕੱਲੀ ਲੈ ਲੂਗਾ ਤਾਂ ਉਹ ਜਿਹਾ ਮੁੱਲ ਹੋਊਗਾ, ਜੇ ਚਾਰੇ ਜਾਂ ਸੱਤੇ ਇਕੱਠੀਆਂ ਲੈ ਜੇ ਬਈ ਸਾਰੀਆਂ ਸੱਤੇ ਦੀਆਂ ਸੱਤੇ,
ਫੋਨ ਤੇ ਹੋ ਜੂਗਾ। ਹਾਂ, ਉਹ ਆਪਾਂ ਤਿੰਨ ਸੌ ਕਿਲੋਮੀਟਰ ਕਿਰਾਇਆ ਫ੍ਰੀ ਕਰ ਦਿਆਂਗੇ।
ਜੇ ਸੱਤ ਦੀਆਂ ਸੱਤ ਲੈ ਜੇ।
ਹਾਂ,
ਠੀਕ ਹੈ, ਜੇ ਕੋਈ ਚਾਰ ਵੱਛੀਆਂ ਤੇ ਤਿੰਨ ਕੱਟੀਆਂ ਲੈ ਜੇ ਤੇ ਫਿਰ ਤਿੰਨ ਸੌ ਕਿਲੋਮੀਟਰ ਕਿਰਾਇਆ ਫ੍ਰੀ, ਪਰ ਹੈ ਇਕੱਠੀਆਂ ਤੇ ਵੀਰੇ, ਕੱਲੀ ਤੇ ਨਹੀਂਗਾ। ਤੇ ਇਹਦੀ ਵੀ ਝੋਲੀ ਚੈੱਕ ਕਰ ਲਓ, ਇਹਦੀ ਉਮਰ ਕਿੰਨੀ ਕੁ ਆ ਜੀ?
ਇਹ ਜੀ ਹੋਊਗੀ ਗਿਆਰਾਂ ਕੁ ਮਹੀਨੇ ਹੋਊਗੀ ਜੀ।
ਠੀਕ ਆ, ਫੋਰ ਸ਼ਾਂਕ ਦੀ ਗਾਰੰਟੀ ਹੈ ਜੀ।
ਨਹੀਂ ਨਹੀਂ, ਗਾਰੰਟੀ। ਹਾਂਜੀ,
ਇਹਦੀ ਕੱਲੀ ਕੱਲੀ ਦੀ ਡਿਮਾਂਡ ਕਰਨੀ ਕਿ ਜੋੜੇ ਜੋੜੇ ਦੀ?
ਕੱਲੀ ਦਾ ਜੀ ਇਹਦਾ ਅਠਾਰਾਂ ਹਜ਼ਾਰ ਰੁਪਈਆ ਜੀ ਤੇ ਇਹ ਇਹਦਾ ਜੀ ਤੇਰਾਂ ਹਜ਼ਾਰ ਰੁਪਈਆ ਜੀ, ਤੇ ਜੇ ਜੋੜਾ ਲਏ ਉਨੱਤੀ ਹਜ਼ਾਰ ਦਾ ਦੇ ਦਾਂਗੇ ਜੀ।
ਠੀਕ ਹੈ ਜੀ, ਤੇ ਠੀਕ ਹੈ ਜੀ, ਠੀਕ ਹੈ ਜੀ, ਇਹਦਾ ਇੱਕ ਨੰਬਰ ਦਾ ਅਠਾਰਾਂ ਹਜ਼ਾਰ, ਦੋ ਨੰਬਰ ਦਾ ਤੇਰਾਂ ਹਜ਼ਾਰ, ਜੇ ਕੋਈ ਜੋੜਾ ਲੈ ਜੂ ਤਾਂ ਉਨੱਤੀ ਹਜ਼ਾਰ ਦਾ ਜੀ। ਅੱਗੇ ਤਿੰਨ ਨੰਬਰ ਵੀਰੇ,
ਇਹ ਜੀ ਹੋਊਗੀ ਸੱਤਾਂ ਅੱਠਾਂ ਮਹੀਨਿਆਂ ਦੀ ਹੋਊਗੀ।
ਠੀਕ ਹੈ ਜੀ।
ਇਹ
ਬਾਕੀ ਚੰਗੀਆਂ ਕੱਟੀਆਂ ਵੀਰੇ, ਸਾਂਭਣ ਵਾਲੀਆਂ ਮੁਰਾ 'ਚ ਹੀ ਪੈਂਦੀਆਂ ਨੇ, ਫੂਟ ਸ਼ੰਕ ਕਿਸੇ ਦੇ ਵੀ ਨੀਗੇ, ਸਾਂਭਣ ਵਾਲੀਆਂ ਚੀਜ਼ਾਂ ਨੇ। ਤੇ ਇਹਦੀ ਇਕੱਲੀ ਦੀ ਡਿਮਾਂਡ ਜੀ?
ਇਹਦਾ ਹੀ ਚੌਦਾਂ ਹਜ਼ਾਰ ਰੁਪਈਆ ਜੀ।
ਇਹਦਾ ਚੌਦਾਂ ਹਜ਼ਾਰ ਰੁਪਈਆ। ਬਾਕੀ ਜਾਇਜ਼ ਹੀ ਹੈ ਡਿਮਾਂਡ ਸਾਰਿਆਂ ਦੀ। ਜੇ ਕੋਈ ਸੱਤ ਦੀਆਂ ਸੱਤ ਇਕੱਠੀਆਂ ਲੈ ਕੇ ਜਾਂਦਾ ਤਾਂ ਬਾਈ ਕਹਿੰਦਾ ਆਪਾਂ ਤਿੰਨ ਸੌ ਕਿਲੋਮੀਟਰ ਕਿਰਾਇਆ ਫ੍ਰੀ ਕਰ ਦਾਂਗੇ ਜੀ। ਤੇ ਜੇ ਕੋਈ ਸਿੰਗਲ ਸਿੰਗਲ ਲੈਣੀ ਚਾਹੁੰਦਾ ਤਾਂ ਉਹ ਫੋਨ ਲਾ ਲੇ ਬਾਈ ਨੂੰ, ਤੇ ਜੋੜੇ ਜੋੜੇ ਦਾ ਮੁੱਲ ਤੁਹਾਨੂੰ ਦੱਸ ਹੀ ਦਿੱਤਾ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।